उसी देख रहे हो सहज न्यूज़ चैनल नमीया पे ताजा खबरें ले सब्सक्राइब करो लाइव कवरेज ले संपर्क करो वाई कार्ड आज आंगनवाड़ी मुलाजम यूनियन पंजाब सी2 के सदस्य ते जिला जालंधर दे ब्लॉक रुड़का कला वीके सैकड़ों आंगनवाड़ी वर्करा हेल्परा ने ਬਲਾਕ ਪ੍ਰਧਾਨ ਮੁਨਮਰਾਨੀ ਦੀ ਅਗਵਾਈ ਵਿੱਚ ਸੀਡੀਪੀਓ ਦਫ਼ਤਰ ਦੇ ਬਾਹਰ ਧਰਨਾ ਦਿੱਤਾ ਧਰਨੇ ਨੂੰ ਸੰਬੋਧਨ ਕਰਦੇ ਸਕਤਰ ਰਾਜਨਦੀਪ ਨੇ ਕਿਹਾ ਕਿ ਇੱਕ ਪਾਸੇ ਤਾਂ ਸਰਕਾਰ ਨਵੀਂ ਸਿੱਖਿਆ ਨੀਤੀ ਅਨੁਸਾਰ 3 ਤੋਂ 6 ਸਾਲ ਦੇ ਬੱਚਿਆਂ ਨੂੰ ਨਸਤੀ ਜਮਾਤਾ ਸ਼ੁਰੂ ਕਰਕੇ ਸਕੂਲਾਂ ਵਿੱਚ ਦਾਖਲੇ ਕਿਤੇ ਜਾ ਰਹੇ ਹਨ ਦੂਜੇ ਪਾਸੇ ਕੇਂਦਰ ਵੱਲੋਂ ਪੋਸ਼ਣ ਕ੍ਰੈਕ ਉਤੇ ਬੱਚਿਆਂ ਦੀ ਹਾਜ਼ਰੀ ਲਾਈ ਮੰਗੀ ਜਾ ਰਹੀ ਹੈ ਸਰਕਾਰ ਦੀ ਇਸ ਦੋਗਲੀ ਨੀਤੀ ਪ੍ਰਤੀ ਰੋਸ ਜ਼ਾਹਰ ਕਰਦੇ ਹੋਏ ਆਂਗਣਵਾਲੀ ਮੁਲਾਜ਼ਮ ਯੂਨੀਅਨ ਰਾਹੀਂ ਸੀਜੀਪੀਓ ਮੰਗ ਪੱਤਰ ਪ੍ਰਮੁਖ ਸਕੱਤਰ ਨੂੰ ਭੇਜ ਕੇ ਮੰਗ ਕੀਤੀ ਕਿ ਜਿੰਨੀ ਦੇਰ ਤੱਕ 3 ਤੋਂ 6 ਸਾਲ ਦੇ ਬੱਚੇ ਸਾਨੂੰ ਆਂਗਣਵਾਲੀ ਕੇਂਦਰਾ ਵਿੱਚ ਵਾਪਸ ਨਹੀਂ ਕੀਤੇ ਜਾਂਦੇ ਉਦੋਂ ਤੱਕ ਫੋਟੋ ਕੈਪਚਰ ਦਾ ਕੰਮ ਨਹੀਂ ਕੀਤਾ ਜਾਵੇਗਾ ਦੂਜੇ ਪਾਸੇ ਪੰਜਾਬ ਸਰਕਾਰ ਵੱਲੋਂ ਪੋਸ਼ਣ ਟ੍ਰੈਕ ਦਾ ਕੰਮ ਕਰਨ ਲਈ ਫੋਨ ਖਰੀਦ ਕੇ ਦਿੱਤੇ ਜਾਣੇ ਸਨ ਪਰ 5 ਸਾਲ ਵੀ ਜਾਣ ਦੇ ਬਾਅਦ ਵੀ ਫੋਨ ਨਹੀਂ ਖਰੀਦੇ ਗਏ ਜੋ ਤੱਕ smartphones ਦਾ ਲੈਕਟਵ ਖਰੀਦ ਕੇ ਨਹੀਂ ਦਿੱਤੇ ਜਾਂਦੇ ਪੋਸ਼ਣ ਦਿੜੈਕ ਵਿੱਚ ਜੋ ਨਵੀਨ ਕੰਮ ਆ ਰਿਹਾ ਹੈ ਉਹ ਰਜਿਸਟਰ ਨਹੀਂ ਕੀਤੇ ਜਾਣਗੇ ਇਹ ਜਥੇਬੰਦੀ ਦੀ ਪਹਿਲੀ ਚੇਤਾਵਨੀ ਹੈ ਜੇਕਰ ਸਰਕਾਰ ਨੇ ਇਹਨਾਂ ਮੰਗਾਂ ਦੀ ਪ੍ਰਤੀਸਜੀਤ ਨਹੀਂ ਵਿਖਾਈ ਤਾਂ ਆਂਗਣਵਾੜੀ ਮੁਲਾਜ਼ਮ ਯੂਨੀਅਨ ਵੱਲੋਂ ਸੰਪੂਰਨ ਪੋਸ਼ਣ ਦਿੜੈਕ ਦਾ ਬਾਈਕਟ ਕੀਤਾ ਜਾਵੇਗਾ ਆਂਗਣਵਾੜੀ ਮੁਲਾਜ਼ਮ ਯੂਨੀਅਨ ਜਿੱਥੇ ਆਪਣੇ ਅਧਿਕਾਰਾਂ ਦੀ ਲੜਦੀ ਹੈ ਉੱਥੇ ਹੀ ਆਂਗਣਵਾੜੀ ਦੇ ਲਾਭਪਾਤਰਿਆਂ ਦੀ ਸਿਹਤ ਨਾਲ ਖਿਲਵਾਰ ਵੀ ਨਹੀਂ ਹੋਣ ਦੇਵੇਗੀ ਉਨ੍ਹਾਂ ਨੇ ਕਿਹਾ ਕਿ ਮਾਰਕਵੇਟ ਵੱਲੋਂ ਜਿਹੜੀ ਸਪਲੀਮੈਂਟਰੀ ਨਿਊਟ੍ਰੀਸ਼ਨ ਮੁਹਿੰਮਾ ਕਰਵਾਈ ਜਾ ਰਹੀ ਹੈ ਉਸ ਦੇ ਵਿੱਚ ਵੀ ਬਹੁਤ ਸਾਰੀਆਂ ਕਮੀਆਂ ਹਨ ਜਿਸ ਕਾਰਨ ਲਾਹ ਪਤਰੀ ਵੱਲੋਂ ਇਹ ਖੁਰਾਕ ਲੈਣ ਤੋਂ ਸਾਫ਼ ਇਨਕਾਰ ਕਰ ਦਿੱਤਾ ਗਿਆ ਕਿਉਂਕਿ ਜਿਸ ਦਿਨ ਦੀ ਇਹ ਖੁਰਾਕ ਸ਼ੁਰੂ ਹੋਈ ਹੈ ਲਗਾਤਾਰ ਇਸ ਵਿੱਚ ਸ਼ਿਕਾਇਤਾਂ ਪ੍ਰਾਪਤ ਹੋ ਰਹੀਆਂ ਹਨ ਇਸ ਸੰਬੰਧੀ ਵਾਰ-ਵਾਰ ਵਿਭਾਗ ਅਤੇ ਮੰਤਰੀ ਮੈਨ ਨੂੰ ਵੀ ਲਿਖਤ ਨੋਕੀ ਕਰਵਾਇਆ ਗਿਆ ਇਸ ਤੋਂ ਇਲਾਵਾ ਗੋਲੰਦਸੀਗੀ ਆਂਗਣ ਵਾਲੀ ਸੈਂਟਰਾਂ ਵਿੱਚ ਆਉਣ ਵਾਲਾ ਨਾਸ਼ਤਾ ਨਮਕੀਂ ਦਲੀਆ, ਮਿੱਕਾ ਦਲੀਆ, ਮੁਰਮure, ਪੰਜੀਰੀ ਅਤੇ ਖਿਚੜੀ ਬਹੁਤ ਹੀ ਘੱਟੀਆਂ ਕਿਸਮ ਦਾ ਹੁੰਦਾ ਹੈ। ਕਿਉਂਕਿ ਦਲੀਆ ਕੋਰਾ, ਪੰਜੀਰੀ ਕੱਚੀ ਅਤੇ ਕੁਝ ਕੁ ਬਲਾਕਾਂ ਵਿੱਚ ਖਿਚੜੀ ਦੇ ਵਿੱਚ ਸੁੰਡੀਆਂ ਵਰਗੇ ਜੀ ਪਾਏ ਗਏ ਹਨ। ਉਹਨਾਂ ਗੱਲਾਂ ਨੂੰ ਦੇਖਦੇ ਹੋਏ ਲੱਗਦਾ ਹੈ ਕਿ ਸਰਕਾਰ ਦਾ ਇਹ ਮਹਿਕਮੇ ਦਾ ਗਰੀਬ ਬੱਚਿਆਂ ਦੀ ਸਿਹਤ ਪ੍ਰਤੀ ਸਜਿੰਦਗੀ ਨਹੀਂ ਹੈ। जचा के बच्चा की सेहत न भी खिलवाड़ नहीं होता जाएगा इसलिए अज बलाक पी ओ राकार पत्र भेजे की, मंग की मंगा का हल छेती जाए नहीं तो मजबूरन ज्बंदी संघर्ष का रना पवेगा जिस तकल वाले सीटिया की जिम्मेवारी विभाग हो ਅੱਜ ਦੇ ਦਰਨੇ ਨੂੰ ਸੰਬੋਧਨ ਕੀਤਾ ਆਸ਼ਾ ਦੇਵੀ ਗੁਰਬਖਸ਼ ਕੌਰ ਰਾਜ ਰਾਣੀ ਮੰਜੂ ਪ੍ਰਵੀਨ ਰਾਣੀ ਕਮਲੇਸ਼ ਕਮਲਾ ਮੰਗ ਪੱਤਰ ਮੈਡਮ ਨੂੰ ਸੀਗਾ ਸਾਡੇ ਪੋਸ਼ਣ ਟਰੈਕਰ ਦਾ ਜਿਹੜਾ ਫੋਨ ਤੇ ਅਸੀਂ ਆਨਲਾਈਨ ਕੰਮ ਕਰਦੇ ਆ ਉਹਦੇ ਸੰਬੰਧ ਵਿੱਚ ਸੀਗਾ ਤੇ ਸਾਡੀ ਜਿਹੜੀ ਫੀਡ ਆ ਗੰਦੀ ਫੀਡ ਆਈ ਆ ਉਹਦੇ ਸੰਬੰਧ ਵਿੱਚ ਸੀਗਾ ਕਿ ਨਾਲੇ ਫੀਡ ਜਿਹੜੀ ਹੈੱਡ ਕੁਆਟਰਾਂ ਤੇ ਸਿੱਟੀ ਜਾਂਦੀ ਆ ਤੇ ਡੋਰ ਟੂ ਡੋਰ ਸਾਨੂੰ ਫੀਡ ਚਾਹੀਦੀ ਆ ਕਿ ਕੁੜੀਆਂ ਦੇ ਜਿਹੜੇ ਪਿੰਡਾਂ ਨੂੰ ਲੈ ਕੇ ਕੁੜੀਆਂ ਆਪ ਟੋ ਅਟਵਾਈ ਕਰਦੀਆਂ ਆ ਇਹ ਸਾਡੇ ਦਫ਼ਤਰ ਵੱਲੋਂ ਟੋ ਅਟਵਾਈ ਹੋਣੀ ਚਾਹੀਦੀ ਆ ਫੀਡ ਵਿੱਚ ਕੀ ਨੁਕਸਿਆ ਕਿਉਂਕਿ ਬਹੁਤ ਵੱਡਾ ਇਲਜ਼ਾਮ ਹੈ ਕਿਉਂਕਿ ਬੱਚਿਆਂ ਦੇ ਛੋੜਿਆਂ ਦੇ ਖਾਣਾ ਹੁੰਦਾ ਹੈ। ਹਾਂਜੀ ਫੀਡ ਦੇ ਵਿੱਚ ਇਦਾਂ ਕਿ ਜਿਹੜੇ ਲਾਹ ਪਤਰੀ ਆ ਬਹੁਤ ਹੀ ਛੋਟੇ ਲਾਹ ਪਤਰੀ ਆ ਸਾਡੇ ਤੇ ਉਹਨਾਂ ਦਾ ਇਦਾਂ ਹੈ ਕਿ ਉਹਨਾਂ ਨੂੰ ਅਸੀਂ ਇਹ ਗੰਦੀ ਫੀਡ ਨਹੀਂ ਖਿਲਾ ਸਕਦੇ। ਇਹ ਫੀਡ ਦੇ ਵਿੱਚ ਜਿਹੜਾ ਮਿੱਠਾ ਦਲੀਆ ਉਹ ਬਿਲਕੁਲ ਹੀ ਗੰਦਾ ਬਣਦਾ ਆ ਉਹਦਾ ਕੋਈ ਟੇਸਟ ਨਹੀਂ ਹੈਗਾ। ਜਦੋਂ ਖਾਣੇ ਆ ਤਾਂ ਕੌੜਾ ਇੰਨਾ ਜ਼ਿਆਦਾ ਕਿ ਬੱਚੇ ਉਲਟੀਆਂ ਕਰਦੇ ਆ ਤੇ ਜਿਹੜੀ ਖਿਚੜੀ ਆ ਖਿਚੜੀ ਦੇ ਵਿੱਚ ਹਲਦੀ ਇੰਨੀ ਜ਼ਿਆਦਾ ਤੇ ਉਹਦੇ ਵਿੱਚ ਰੇਤਾ ਆ ਰਿਹਾ ਆ ਤੇ ਬੱਚੇ ਉਹ ਵੀ ਖਾਣਾ ਪਸੰਦ ਨਹੀਂ ਕਰਦੇ ਹੈਗੇ। ਤੇ ਜਿਹੜਾ ਮਿੱਠਾ ਦਲੀਆ ਆ ਤੇ ਆ ਨਮਕੀਨ ਦਲੀਆ ਆ ਨਮਕੀਨ ਦਲੀਏ ਦੇ ਵਿੱਚ ਵੀ ਜਿਹੜੀ ਉਹਦੀ ਨਮਕ ਆ ਕਿਸੇ ਚ ਜ਼ਿਆਦਾ ਆ ਆਂਦਾ ਆ ਪੈਕਟ ਖੋਲੇ ਤੇ ਕਿਸੇ ਦੇ ਵਿੱਚ ਇਦਾਂ ਆ ਕਿ ਉਹ ਚ ਸਮੈਲ ਆਣ ਲੱਗ ਜਾਂਦੀ ਉਹ ਬੱਚੇ ਉਹ ਵੀ ਖਾਣਾ ਪਸੰਦ ਨਹੀਂ ਕਰਦੇ ਹੈਗੇ ਤੇ ਤੁਸੀਂ ਦੱਸਿਆ ਵਿਭਾਗ ਨੂੰ ਆਪਣੇ ਨੂੰ ਇਹਦੇ ਵਿੱਚ ਆ ਚ ਜਾਰੀ ਹੈਗੀ ਤਾਂ ਹਾਂਜੀ ਅਸੀਂ ਬਗ ਲਗ ਲਗ ਮੀਂਜ ਬਲਾਕਾਂ ਦੇ ਵਿੱਚ ਅਸੀਂ ਸਾਰੇ ਮੰਗ ਪੱਤਰ ਦੇ ਰਹੇ ਆ ਸੀਡੀਪੀਓ ਮੈਡਮ ਨੂੰ ਆਪਣੇ ਡੀਪੀਓ ਸਰ ਨੂੰ ਅਸੀਂ ਐਸਡੀਐਮ ਸਰ ਨੂੰ ਵੀ ਮੰਗ ਪੱਤਰ ਦਿੱਤੇ ਆ ਕਿ ਜਿਹੜੀ ਸਾਡੀ ਫੀਡ ਆ ਇਹ ਵਧੀਆ ਕੁਆਲਿਟੀ ਦੀ ਸਾਨੂੰ ਦਿੱਤੀ ਜਾਵੇ ਤਾਂ ਕਿ ਅਸੀਂ ਜਿਹੜੇ ਸਾਡੇ ਲਾਭਪਾਤਰੀ ਉਹਨਾਂ ਦੀ ਸਿਹਤ ਦੇ ਨਾਲ ਅਸੀਂ ਖਲਵਾੜ ਨਾ ਕਰ ਸਕੋ ਕੋਈ ਬਦਲਾ ਆਇਆ ਉਹ ਤੁਹਾਡੇ ਕੰਪਲੇਟ ਕਰਨ ਤੋਂ ਬਾਅਦ ਨਹੀਂ ਅਜ ਤੱਕ ਤਾਂ ਹਜੇ ਕੋਈ ਸਾਨੂੰ ਇਹ ਬਦਲਾਵ ਨਹੀਂ ਆਇਆ ਹੈਗਾ ਤੇ ਨਾ ਹੀ ਸਾਨੂੰ ਕੋਈ ਇਹਨਾਂ ਨੇ ਕਿਹਾ ਹੈ ਕਿ ਅਸੀਂ ਵਿਸ਼ਵਾਸ ਦਿਲਾਉਣੇ ਕਿ ਜਿਹੜੀ ਨੈਕਸਟ ਟਾਈਮ ਫੀਡ ਆਊਗੀ ਵਧੀਆ ਆਊਗੀ ਤੇ ਕੱਲ ਨੂੰ ਕੋਈ ਨੁਕਸਾਨ ਕਿਸੇ ਬੱਚੇ ਦਾ ਹੋ ਜਾਂਦਾ ਹੈਗਾ ਤਾਂ ਉਹਦੀ ਜ਼ਿੰਮੇਵਾਰੀ ਕਿਹਤੇ ਦੀ ਨਿਰਧਾਰਤ ਹੋਊਗੀ ਇਹ ਇਹ ਤਾਂ ਇਦਾਂ ਹੈ ਕਿ ਜਿਹੜੀ ਹੁਣ ਘਟੀਆ ਫੀਡ ਆ ਅਸੀਂ ਵਰਕਰ ਇੱਕ ਦੇ ਰਹੀ ਇੱਕ ਪਿੰਡ ਦੇ ਵਿੱਚ ਉਹ ਵਰਕਰ ਦੇ ਉੱਤੇ ਲਗਾਇਆ ਜਾਊਗਾ ਕਿ ਇਹ ਵਧੀਆ ਕੁਆਲਿਟੀ ਦੀ ਨਹੀਂ ਜਾ ਐਕਸਪਾਇਰਡ ਦੇ ਦਿੱਤੀ ਸਾਡੇ ਬੱਚੇ ਨੂੰ ਤਾਂ ਹੀ ਸਾਡਾ ਬੱਚਾ ਬਿਮਾਰ ਹੋਇਆ ਆ ਅਸੀਂ ਤਾਂ ਜਿਹੜੀ ਇਹ ਜੀ ਜੀ ਜ਼ਿੰਮੇਵਾਰੀ ਅਸੀਂ ਆਪਣੇ ਵਿਭਾਗ ਨੂੰ ਦੇ ਰਹੇ ਹਾਂ ਕਿ ਸਾਡਾ ਵਿਭਾਗ ਹੀ ਇਸ ਚੀਜ਼ ਤੇ ਜ਼ਿੰਮੇਵਾਰ ਹੋਊਗਾ ਜੇ ਬੱਚਿਆਂ ਨੂੰ ਕੱਲ ਨੂੰ ਕਿਸੇ ਨੂੰ ਕੁਝ ਹੋ ਰਿਹਾ ਆ ਪਰ ਜਿਹੜਾ ਸਾਡਾ ਵਿਭਾਗ ਆ ਉਹ ਅੱਖਾਂ ਬੰਦ ਕਰਕੇ ਬੈਠਾ ਹੋਇਆ ਆ ਉਹਨੂੰ ਇਸ ਚੀਜ਼ ਨਾਲ ਕੋਈ ਮਤਲਬ ਨਹੀਂ ਹੈਗਾ ਕਿ ਜਿਹੜੀ ਫੀਡ ਆ ਇੰਨੀ ਟਾਈਮ ਤੋਂ ਗੰਦੀ ਆ ਰਹੀ ਆ ਔਰ ਘਟੀਆ ਕੁਆਲਿਟੀ ਦੀ ਆ ਰਹੀ ਆ ਤੇ ਕਿੰਨੇ ਕਿੰਨੇ ਟਾਈਮ ਦੀ ਫੀਡ ਹੈ ਜਦੋਂ ਇੱਕ ਇੱਕ ਮਹੀਨਾ ਰਹਿ ਜਾਂਦਾ ਆ ਉਸ ਇੱਕ ਮਹੀਨੇ ਦੇ ਵਿੱਚ ਸਾਨੂੰ ਕਹਿ ਦਿੰਦਾ ਕਹਿ ਦਿੱਤਾ ਜਾਂਦਾ ਕਿ ਜਿਹੜੀ ਫੀਡ ਆ ਉਹ ਤੁਸੀਂ ਲਾਹ ਪਾਤੀਆਂ 'ਚ ਵੰਡੀ ਜਾਵੇ ਜਦਕਿ ਘੱਟੋ ਘੱਟ 4 ਜਾਂ 5 ਮਹੀਨਿਆਂ ਦਾ ਗੈਪ ਹੋਣਾ ਚਾਹੀਦਾ ਫੀਡ ਦੇ ਵਿੱਚ ਵੀ ਅਸੀਂ ਆਰਾਮ ਨਾਲ ਜਿਹੜੀ ਦੇ ਸਕੀਏ ਤੇ ਇਹ ਜਿਹੜੀ ਸਾਡੀ ਫੀਡ ਹੈਗੀ ਆ ਜਦੋਂ ਦਿੰਦੇ ਆ ਲੋਕਾਂ ਨੂੰ ਕਿ ਉਹ ਘਰਾਂ ਵਿੱਚ ਜਾਣ ਦੀ ਬਦੰਦੇ ਹੈਗੇ ਮਾਪਿਆਂ ਦਾ ਉਹਨਾਂ ਦਾ ਕਿਹੋ ਜਿਹਾ ਰਿਸਪਾਂਸ ਆਉਂਦਾ ਫੀਡ ਦੇਖ ਕੇ ਹਾਂਜੀ ਜਿਹੜੇ ਸਾਡੇ ਲਾਹ ਪਤਰੀ ਆ ਉਹ ਤਾਂ ਬਿਲਕੁਲ ਹੀ ਇਸ ਫੀਡ ਨੂੰ ਲੈ ਕੇ ਖੁਸ਼ ਨਹੀਂ ਹੈਗੇ ਸਾਰੇ ਲਾਹ ਪਤਰੀ ਇਹੀ ਵਿਰੋਧ ਕਰਦੇ ਨੇ ਕਿ ਤੁਸੀਂ ਇਹ ਜਿਹੜੀ ਫੀਡ ਆ ਸਰਕਾਰ ਨੂੰ ਵਾਪਸ ਕੀਤੀ ਜਾਵੇ ਉਹਨਾਂ ਨੂੰ ਇਹ ਕਿਹਾ ਜਾਵੇ ਵੀ ਜਿਹੜੀ ਅਸੀਂ ਇਹ ਫੀਡ ਆ ਅਸੀਂ ਖਾਣਾ ਪਸੰਦ ਨਹੀਂ ਕਰਦੇ ਹੈਗੇ ਸਾਨੂੰ ਜੋ ਪਹਿਲਾਂ ਅੱਜ ਤੋਂ ਐਨੇ ਸਾਲ ਪਹਿਲਾਂ ਦਾ ਦਲੀਆ ਤੇ ਖਿਚੜੀ ਦਲੀਆ ਤੇ ਖੀਰ ਸਾਡੇ ਸੈਂਟਰਾਂ ਦੇ ਵਿੱਚ ਸੁੱਕਾ ਦੁੱਧ ਖੰਡ ਦਲੀਆ ਸਾਡੀਆਂ ਹੈਲਪਰਾਂ ਆਪ ਬਣਾ ਕੇ ਬੱਚਿਆਂ ਨੂੰ ਤਾਜ਼ਾ-ਤਾਜ਼ਾ ਖਵਾਉਂਦੀਆਂ ਸੀਆਂ ਤੇ ਲਾਹ ਪਤਰੀ ਜਿਹੜੀਆਂ ਪ੍ਰੈਗਨੈਂਟ ਔਰਤਾ ਸੀ ਉਹ ਲੈ ਕੇ ਜਾਂਦੀਆਂ ਸੀ ਸਾਡੇ ਕੋਲ ਡੋਲੂਆਂ ਦੇ ਵਿੱਚ ਤੇ ਉਹਨਾਂ ਨੂੰ ਉਹੀ ਖਾਣਾ ਪਸੰਦ ਆ ਉਹ ਅੱਜ ਵੀ ਇਹੀ ਸਾਡੇ ਮੋਰੇ ਕਹਿੰਦੇ ਆ ਕਿ ਸਾਡੀ ਬੇਨਤੀ ਆ ਕਿ ਸਾਨੂੰ ਇਹ ਜਿਹੜੀ ਫੀਡ ਆ ਸਾਡੇ ਬੱਚਿਆਂ ਨੂੰ ਦਿੱਤੀ ਨਾ ਜਾਵੇ ਕਿਉਂਕਿ ਸਾਡੇ ਬੱਚੇ ਇਹ ਫੀਡ ਬਿਲਕੁਲ ਲਾਇਕ ਨਹੀਂ ਕਰਦੇ ਸਾਰਾ ਕੁਝ ਰੈਡੀਮੇਡ ਸਾਨੂੰ ਆਪ ਪਕਾਇਆ ਹੋਇਆ ਭੋਜਨ ਜਿਹੜਾ ਸਾਨੂੰ ਕਹਿੰਦੇ ਕਿ ਤੁਸੀਂ ਬਣਾਓ ਸੈਂਟਰਾਂ 'ਚ ਤਾਂ ਕਿ ਸਾਡੇ ਜਿਹੜੇ ਬੱਚੇ ਆ ਉਹ ਸਾਡੇ ਇਹੀ ਫੀਡ ਖਾਣ ਅਗਲੀ ਕੀ ਰਣਨੀਤੀ ਅੰਗਲਮਾਰੀ ਬੜਕਾ ਵੱਲੋਂ ਤੁਸੀਂ ਬਣਾ ਰਹੇ ਹੋ ਸਾਡੀ ਇਹ ਹੈ ਕਿ ਜੇ ਸਰਕਾਰ ਨੇ ਸਾਡੀ ਨਹੀਂ ਸੁਣੀ ਇਸ ਚੀਜ਼ ਤੇ ਅਸੀਂ ਵਿਰੋਧ ਕੀਤਾ ਜਾਊਗਾ ਤੇ ਜਿਹੜੇ ਸਾਡੇ ਲਾਭਪਾਤਰੀ ਜਿਹੜੇ ਇਹਨਾਂ ਫੀਡ ਨੂੰ ਖਾ ਰਹੇ ਨੇ ਉਹ ਕਹਿੰਦੇ ਅਸੀਂ ਬਿਲਕੁਲ ਲੈਣੀ ਬੰਦ ਕਰ ਦਾਂਗੇ ਤੇ ਉਹਨਾਂ ਦੇ ਸੰਬੰਧ ਵਿੱਚ ਉਹ ਸਾਡੇ ਲਾਭਪਾਤਰੀ ਵੀ ਸਾਡੇ ਨਾਲ ਸੜਕਾਂ ਤੇ ਉਤਰਨਗੇ ਤਾਂ ਸਰਕਾਰ ਨੂੰ ਇਸ ਚੀਜ਼ ਦਾ ਵਿਰੋਧ ਕੀਤਾ ਜਾਊਗਾ ਕਿ ਇਹ ਜਿਹੜੀ ਫੀਡ ਆ ਬੰਦ ਕੀਤੀ ਜਾਵੇ ਠੀਕ